ਇੱਕ ਦਿਨ ਬਾਬਾ ਕਲਿਆਣ ਚੰਦ ਜੀ ਆਪਣੇ ਮਨ ਵਿੱਚ ਡੁੱਬੇ ਹੋਏ ਸਨ। ਸੋਚਦੇ, ਜੇ ਮੇਰਾ ਪੁੱਤਰ ਨਾਨਕ ਨਾ ਪੜ੍ਹਿਆ ਲਿਖਿਆ ਤਾਂ ਕਿਵੇਂ ਪਟਵਾਰੀ ਦਾ ਕੰਮ ਕਰੇਗਾ? ਮੇਰਾ ਕਾਰੋਬਾਰ ਕਿਵੇਂ ਸੰਭਾਲੇਗਾ? ਉਹ ਨਾਨਕ ਜੀ ਨੂੰ ਖੇਡਦੇ ਵੇਖਦੇ ਤਾਂ ਮਨ ਵਿੱਚ ਖੁਸ਼ੀ ਆਉਂਦੀ, ਪਰ ਨਾਲ ਹੀ ਚਿੰਤਾ ਵੀ ਘੇਰ ਲੈਂਦੀ। ਕਿਤੇ ਮੇਰਾ ਪੁੱਤਰ ਖੇਡਾਂ ਵਿੱਚ ਹੀ ਨਾ ਖੋ ਜਾਵੇ, ਪੜ੍ਹਾਈ ਤੋਂ ਦੂਰ ਹੋ ਕੇ ਵਿਹਲਾ ਨਾ ਰਹਿ ਜਾਵੇ। ਇਸ ਤਰ੍ਹਾਂ ਵਿਹਲੇ ਰਹਿ ਕੇ ਆਪਣਾ ਜੀਵਨ ਨਿਰਵਾਹ ਕਿਸ ਤਰ੍ਹਾਂ ਕਰੇਗਾ? ਪੜ੍ਹਾਈ ਬਿਨਾਂ ਕੋਈ ਗੁਜ਼ਾਰਾ ਨਹੀਂ ਹੈ। ਦਿਨ ਲੰਘਦੇ ਗਏ। ਨਾਨਕ ਜੀ ਸਕੂਲ ਨਹੀਂ ਜਾਂਦੇ, ਨਾ ਹੀ ਕੋਈ ਹੱਥ ਦਾ ਕੰਮ ਸਿੱਖਦੇ। ਪਿਤਾ ਜੀ ਦੇ ਮਨ ਵਿੱਚ ਵਧੀਕ ਚਿੰਤਾ ਵਸ ਗਈ, ਜੇ ਪੁੱਤਰ ਨੇ ਨਾ ਪੜ੍ਹਿਆ ਤਾਂ ਲੋਕ ਕੀ ਕਹਿਣਗੇ? ਪੜ੍ਹੇ ਲਿਖੇ ਪਟਵਾਰੀ ਦਾ ਪੁੱਤਰ ਖੁਦ ਅਨਪੜ੍ਹ। ਬਾਬਾ ਕਲਿਆਣ ਚੰਦ ਜੀ ਨੇ ਇਹ ਗੱਲ ਘਰ ਵਿੱਚ ਮਾਤਾ ਜੀ ਨਾਲ ਸਾਂਝੀ ਕੀਤੀ। ਮਾਤਾ ਜੀ ਨੇ ਨਿਮਰਤਾ ਨਾਲ ਕਿਹਾ, ਜੇ ਤੁਸੀਂ ਚਾਹੁੰਦੇ ਹੋ ਤਾਂ ਨਾਨਕ ਨੂੰ ਪੜ੍ਹਾ ਲਵੋ। ਮੇਰੀ ਵੀ ਇਹੋ ਹੀ ਇੱਛਾ ਹੈ ਕਿ ਸਾਡੇ ਪੁੱਤਰ ਦਾ ਭਲਾ ਹੋਵੇ। ਬਾਬਾ ਕਲਿਆਣ ਚੰਦ ਜੀ ਕਹਿਣ ਲੱਗੇ, ਹੁਣ ਗੋਪਾਲ ਪਾਂਦੇ ਨੇ ਤਾਂ ਨਾਨਕ ਜੀ ਨੂੰ ਪੜ੍ਹਾਉਣਾ ਨਹੀਂ। ਬਾਬਾ ਕਲਿਆਣ ਚੰਦ ਨੇ ਨਿਰਣੈ ਕੀਤਾ, ਹੁਣ ਗੋਪਾਲ ਪਾਂਦੇ ਕੋਲ ਨਹੀਂ, ਨਾਨਕ ਨੂੰ ਫਾਰਸੀ ਸਿਖਾਈ ਜਾਵੇ। ਜੇ ਨਾਨਕ ਫਾਰਸੀ ਸਿੱਖ ਲਵੇ, ਫਿਰ ਗੋਪਾਲ ਪਾਂਦੇ ਤੋਂ ਪਟਵਾਰੀ ਲੱਗਣ ਲਈ ਹਿਸਾਬ ਕਿਤਾਬ ਸਿੱਖਣ ਦੀ ਵੀ ਲੋੜ ਨਹੀਂ। ਫਾਰਸੀ ਆ ਗਈ ਤਾਂ ਵੱਡਾ ਵਜ਼ੀਰ ਬਣ ਜਾਵੇਗਾ। ਸਵੇਰੇ ਸਵੇਰੇ ਬਾਬਾ ਕਲਿਆਣ ਚੰਦ ਜੀ ਆਪਣੇ ਪੁੱਤਰ ਨਾਨਕ ਜੀ ਨੂੰ ਲੈ ਕੇ ਮੁੱਲਾ ਕੁਤਬਦੀਨ ਦੇ ਮਦਰਸੇ ਪਹੁੰਚੇ। ਬੱਚੇ ਬੈਠੇ ਸਨ। ਮੁੱਲਾ ਜੀ ਫਾਰਸੀ ਸਿਖਾ ਰਹੇ ਸਨ। ਮੁੱਲਾ ਕੁਦਬਦੀਨ ਜੀ ਨੇ ਬਾਬਾ ਕਲਿਆਣ ਚੰਦ ਜੀ ਨੂੰ ਆਉਂਦੇ ਵੇਖਿਆ ਅਤੇ ਉੱਠ ਕੇ ਨਮਸਕਾਰ ਕੀਤੀ ਹੈ। ਕਲਿਆਣ ਚੰਦ ਜੀ ਨੇ ਨਿਵੇਦਨ ਕੀਤਾ, ਮੁੱਲਾ ਜੀ, ਮੇਰੇ ਪੁੱਤਰ ਨੂੰ ਫਾਰਸੀ ਪੜ੍ਹਾ ਦਿਓ, ਮੂੰਹ ਮੰਗੀ ਭੇਟਾ ਮਿਲੇਗੀ। ਮੁੱਲਾ ਕੁਦਬਦੀਨ ਨੇ ਆਦਰ ਨਾਲ ਕਿਹਾ, ਤੁਸੀਂ ਦੇਰ ਕਰ ਦਿੱਤੀ ਹੈ, ਨਾਨਕ ਦੀ ਉਮਰ ਦੇ ਬੱਚੇ ਤਾਂ ਮੇਰੇ ਕੋਲ ਬਹੁਤ ਸਮੇਂ ਤੋਂ ਆ ਰਹੇ ਹਨ। ਪਰ ਚਿੰਤਾ ਨਾ ਕਰੋ, ਮੈਂ ਨਾਨਕ ਨੂੰ ਹੋਰ ਬੱਚਿਆਂ ਦੇ ਬਰਾਬਰ ਕਰ ਦਿਆਂਗਾ। ਕੱਲ੍ਹ ਜੁਮੇ ਦੇ ਸ਼ੁਭ ਦਿਨ ਤੇ ਬੱਚੇ ਨੂੰ ਭੇਜ ਦੇਣਾ। ਅਗਲੇ ਦਿਨ ਬਾਬਾ ਕਲਿਆਣ ਚੰਦ ਜੀ ਨੇ ਮੁੱਲਾ ਕੁਦਬਦੀਨ ਜੀ ਨੂੰ 1 ਰੁਪਿਆ ਅਤੇ ਪੱਗ ਭੇਟ ਕੀਤੀ। ਬਾਬਾ ਕਲਿਆਣ ਚੰਦ ਜੀ ਨਾਨਕ ਨੂੰ ਸਮਝਾ ਕੇ ਮਦਰਸੇ ਛੱਡ ਗਏ। ਪੁੱਤਰ, ਮਨ ਲਗਾ ਕੇ ਪੜ੍ਹਨਾ, ਇਹੀ ਪੜ੍ਹਾਈ ਤੇਰੇ ਜੀਵਨ ਵਿੱਚ ਕੰਮ ਆਵੇਗੀ। ਗੁਰੂ ਨਾਨਕ ਦੇਵ ਜੀ ਨੂੰ ਮੁੱਲਾ ਜੀ ਨੇ ਪਹਿਲਾਂ ਸ਼ਬਦ ਅਲਫ ਲਿਖਾਇਆ ਹੈ, ਫਿਰ ਸਿਰਫੀ ਵੇਰਫੀ। ਪਿਤਾ ਜੀ ਘਰ ਵੱਲ ਵਾਪਸ ਮੁੜ ਗਏ ਹਨ। ਉਧਰ ਮੁੱਲਾ ਜੀ ਬੋਲ ਰਹੇ ਹਨ, ਨਾਨਕ ਜੀ ਲਿਖ ਰਹੇ ਹਨ। ਅਚਾਨਕ ਇਹ ਹੋਇਆ ਕਿ ਮੁੱਲਾ ਜੀ ਦੇ ਮੂੰਹ ਵਿੱਚੋਂ ਸ਼ਬਦ ਨਿਕਲਣ ਨੂੰ ਦੇਰ ਲੱਗਦੀ ਹੈ, ਪਰ ਨਾਨਕ ਜੀ ਪਹਿਲਾਂ ਹੀ ਲਿਖ ਦਿੰਦੇ ਹਨ। ਮੁੱਲਾ ਜੀ ਇਹ ਸਭ ਦੇਖ ਚੁੱਪ ਕਰ ਗਏ। ਨਾਨਕ ਜੀ ਆਪਣੀ ਫੱਟੀ ਤੇ ਫਾਰਸੀ ਲਿਖੀ ਜਾ ਰਹੇ ਹਨ। ਮੁੱਲਾ ਕੁਦਬਦੀਨ ਬਹੁਤ ਹੈਰਾਨ ਹੋ ਗਏ ਹਨ। ਹੋਰ ਬੱਚਿਆਂ ਨੂੰ 10-10 ਸਾਲ ਮਦਰਸੇ ਵਿੱਚ ਆ ਕੇ ਵੀ ਪਤਾ ਨਹੀਂ ਲੱਗਦਾ, ਪਰ ਇਹ ਬੱਚਾ ਪਹਿਲਾਂ ਹੀ ਸਭ ਕੁਝ ਜਾਣਦਾ ਹੈ। ਮੁੱਲਾ ਜੀ ਚਿੰਤਾ ਵਿੱਚ ਪੈ ਗਏ ਹਨ। ਮੁੱਲਾ ਜੀ ਨਾਨਕ ਦੇਵ ਜੀ ਨੂੰ ਕਿਤਾਬ ਪੜ੍ਹਾਉਣ ਲੱਗੇ, ਕਹਿਣ ਲੱਗੇ, ਜਿਵੇਂ ਮੈਂ ਪੜ੍ਹਦਾ ਹਾਂ ਤੁਸੀਂ ਵੀ ਉਵੇਂ ਹੀ ਪੜ੍ਹਨਾ ਹੈ।
ਅੱਗੇ ਅੱਗੇ ਮੁੱਲਾ ਜੀ ਬੋਲਦੇ ਹਨ, ਪਿੱਛੇ ਪਿੱਛੇ ਗੁਰੂ ਨਾਨਕ ਜੀ ਬੋਲ ਰਹੇ ਹਨ। ਅਚਾਨਕ ਹੀ ਨਾਨਕ ਜੀ ਆਪਣੇ ਤਰੀਕੇ ਨਾਲ ਕਿਤਾਬ ਪੜ੍ਹਨ ਲੱਗੇ। ਨਾਨਕ ਜੀ ਇਸ ਤਰ੍ਹਾਂ ਪੜ੍ਹਦੇ ਹਨ ਜਿਵੇਂ ਇਹਨਾਂ ਨੂੰ ਫਾਰਸੀ ਪਹਿਲਾਂ ਹੀ ਕੰਠ ਹੋਵੇ। ਮੁੱਲਾ ਕੁਤਬਦੀਨ ਹੱਕਾ ਬੱਕਾ ਰਹਿ ਗਿਆ। ਇਹ ਕਿੱਥੋਂ ਪੜ੍ਹ ਕੇ ਆਏ ਹਨ? ਨਾਨਕ ਜੀ ਨੇ ਸਾਰੀ ਕਿਤਾਬ ਪੜ੍ਹ ਦਿੱਤੀ ਹੈ। ਮੁੱਲਾ ਜੀ ਜੋ ਵੀ ਫਾਰਸੀ ਦੀ ਕਿਤਾਬ ਨਾਨਕ ਜੀ ਅੱਗੇ ਰੱਖਦੇ ਹਨ, ਨਾਨਕ ਜੀ ਪੜ੍ਹ ਦਿੰਦੇ ਹਨ। ਜੋ ਕੁਝ ਵੀ ਮੁੱਲਾ ਜੀ ਕੋਲ ਪਿਆ ਸੀ, ਨਾਨਕ ਜੀ ਨੇ ਸਭ ਹਿਸਾਬ ਕਿਤਾਬ ਆਦਿ ਪੜ੍ਹ ਦਿੱਤਾ ਹੈ। ਮੁੱਲਾ ਕੁਤਬਦੀਨ ਜੀ ਸੋਚਦੇ ਹਨ, ਨਾਨਕ ਜੀ ਨੇ ਪਹਿਲੇ ਦਿਨ ਹੀ ਇਹ ਸਭ ਕੁਝ ਕਿਵੇਂ ਸਿੱਖ ਲਿਆ ਹੈ? ਨਾਨਕ ਜੀ ਵਿਦਵਾਨਾਂ ਦੀ ਤਰ੍ਹਾਂ ਫਾਰਸੀ ਦਾ ਉਚਾਰਨ ਕਰ ਰਹੇ ਹਨ। ਨਾਨਕ ਜੀ ਹਰ ਇੱਕ ਸ਼ਬਦ ਨੂੰ ਬਹੁਤ ਹੀ ਸਪਸ਼ਟਤਾ ਦੇ ਨਾਲ ਪੜ੍ਹਦੇ ਹਨ। ਮੁੱਲਾ ਜੀ ਨੇ ਸਾਰੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ। ਉਹ ਜਾ ਕੇ ਆਪਣੇ ਵਿਦਵਾਨ ਸਾਥੀਆਂ ਨਾਲ ਵਿਚਾਰ ਕਰਦੇ ਹਨ ਕਿ ਜੋ ਅੱਜ ਮਦਰਸੇ ਵਿੱਚ ਹੋਇਆ, ਇਹ ਕੋਈ ਬੱਚਿਆਂ ਵਾਲੀ ਗੱਲ ਨਹੀਂ ਹੈ। ਇਹ ਤਾਂ ਕੋਈ ਔਲੀਆ ਅਵਤਾਰ ਹੀ ਹੋ ਸਕਦੇ ਹਨ। ਮੈਨੂੰ ਪੱਕਾ ਯਕੀਨ ਹੈ ਕਿ ਇਹ ਕੋਈ ਆਮ ਬੱਚਾ ਨਹੀਂ। ਇਹ ਤਾਂ ਕੋਈ ਅਵਤਾਰੀ ਪੁਰਸ਼ ਹਨ। ਇਹ ਕੋਈ ਪੈਗੰਬਰ ਹਨ, ਕੋਈ ਨਬੀ ਹਨ। ਮੁੱਲਾ ਜੀ ਸਭ ਨੂੰ ਕਹਿ ਰਹੇ ਹਨ, ਕਲਿਆਣ ਚੰਦ ਜੀ ਦੇ ਪੁੱਤਰ ਕੋਈ ਆਲਮ ਫਾਜ਼ਲ ਹਨ। ਇਹ ਕੋਈ ਆਮ ਬੱਚੇ ਨਹੀਂ ਹਨ। ਇਹਨਾਂ ਕੋਲ ਕੋਈ ਇਲਮ ਹੈ। ਜਿੱਥੇ ਮੇਰਾ ਗਿਆਨ ਖਤਮ ਹੋ ਜਾਂਦਾ ਹੈ, ਉੱਥੋਂ ਨਾਨਕ ਜੀ ਸ਼ੁਰੂ ਕਰਦੇ ਹਨ। ਮਦਰਸੇ ਦੀ ਖਬਰ ਦੂਰ ਦੂਰ ਫੈਲ ਗਈ। ਵੱਡੇ ਵੱਡੇ ਵਿਦਵਾਨ ਆ ਕੇ ਨਾਨਕ ਦੇਵ ਜੀ ਦੇ ਬਚਨ ਸੁਣਨ ਲੱਗੇ। ਨਾਨਕ ਜੀ ਦੀਆਂ ਗੱਲਾਂ ਸੁਣ ਕੇ ਵਿਦਵਾਨ ਆਪਣਾ ਗਿਆਨ ਭੁੱਲ ਜਾਂਦੇ ਹਨ। ਕੋਈ ਮੱਥਾ ਟੇਕਦਾ, ਕੋਈ ਸਿਫਤ ਕਰਦਾ ਤੇ ਕੋਈ ਈਰਖਾ ਕਰਦਾ। ਮੁੱਲਾ ਨੂੰ ਰਾਤ ਨੂੰ ਵੀ ਨੀਂਦ ਨਹੀਂ ਆਉਂਦੀ। ਉਹ ਹਰ ਸਮੇਂ ਨਾਨਕ ਜੀ ਬਾਰੇ ਹੀ ਸੋਚਦੇ ਰਹਿੰਦੇ ਹਨ। ਮੁੱਲਾ ਜੀ ਬਾਬਾ ਕਲਿਆਣ ਚੰਦ ਜੀ ਨੂੰ ਕਹਿਣ ਲੱਗੇ, ਨਾਨਕ ਜੀ ਬਹੁਤ ਵੱਡੇ ਹਨ। ਇਹਨਾਂ ਦੇ ਸਾਹਮਣੇ ਮੇਰਾ ਗਿਆਨ ਕੁਝ ਵੀ ਨਹੀਂ ਹੈ। ਮੈਂ ਇਹਨਾਂ ਨੂੰ ਨਹੀਂ ਪੜ੍ਹਾ ਸਕਦਾ। ਫਾਰਸੀ ਦਾ ਕੋਈ ਵੀ ਵਿਦਵਾਨ ਇਹਨਾਂ ਤੋਂ ਉੱਪਰ ਨਹੀਂ ਹੈ। ਪਰ ਬਾਲਕ ਨਾਨਕ ਦੇ ਮਨ ਵਿੱਚ ਵੱਖਰੀ ਹੀ ਲਹਿਰ ਸੀ। ਉਹ ਸੋਚਦੇ, ਅਸੀਂ ਇਸ ਦੁਨੀਆ ਵਿੱਚ ਲੋਕਾਂ ਤੋਂ ਸਿਫਤਾਂ ਕਰਵਾਉਣ ਨਹੀਂ ਆਏ। ਸਾਡਾ ਮਕਸਦ ਕੁਝ ਹੋਰ ਹੈ। ਇਸੇ ਲਈ ਨਾਨਕ ਜੀ ਨੇ ਮਦਰਸੇ ਜਾਣਾ ਹੀ ਛੱਡ ਦਿੱਤਾ। ਉਹ ਹੁਣ ਇਕੱਲੇ ਰਹਿੰਦੇ, ਨਾ ਕਿਸੇ ਨਾਲ ਖੇਡਦੇ, ਨਾ ਹੀ ਕਿਸੇ ਨਾਲ ਗੱਲ ਕਰਦੇ। ਇਸੇ ਤਰ੍ਹਾਂ ਸਮਾਂ ਬਤੀਤ ਹੁੰਦਾ ਗਿਆ। ਸੰਗਤ ਜੀ, ਲੜੀ ਜੋੜਨ ਲਈ ਅਗਲਾ ਅਤੇ ਪਿਛਲਾ ਭਾਗ ਵੇਖੋ।